ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਰ ਆਫ ਸੋਸ਼ਲ ਯੂਨਿਟੀ the team ਨਵਾਂ ਸ਼ਹਿਰ ਵਿਖੇ ਹੁਣ Ambedkar ਭਵਨ ਚੈਰੀਟੇਬਲ ਰਿਲੀਜੀਅਸ ਟਰਸਟ ਦੇ ਵਿੱਚ ਪਹੁੰਚੀ ਹੈ, ਜਿੱਥੇ ਇੱਕ ਬਹੁਤ ਹੀ ਵਧੀਆ ਮਾਡਲ ਸਕੂਲ ਚੱਲ ਰਿਹਾ ਹੈ। ਨਵਾਂ ਸ਼ਹਿਰ ਦੇ ਲੋਕ ਜਿਹੜੇ ਸਾਡੇ NRI ਭਰਾ ਆ ਤੇ ਲੋਕ ਸਾਡੇ ਭੈਣ ਭਰਾ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਕੂਲ ਚੱਲ ਰਿਹਾ, ਬਹੁਤ ਅੱਛਾ ਸਕੂਲ ਚੱਲ ਰਿਹਾ। ਔਰ ਇਸ ਟਰਸਟ ਦੇ ਅੱਜ ਸਾਡੇ ਨਾਲ ਪ੍ਰਧਾਨ ਨਵਾਂ ਸ਼ਹਿਰ ਤੋਂ ਸ਼੍ਰੀ ਸ਼ਤੀਸ਼ ਕੁਮਾਰ ਜੀ, ਜਿਹੜੇ ਬਹੁਤ ਹੀ ਮਿਸ਼ਨਰੀ ਹੈ ਤੇ ਮਿਸ਼ਨ ਦੇ ਵਿੱਚ ਬਹੁਤ ਸ਼ੁਰੂ ਤੋਂ ਲੱਗੇ ਹੋਏ ਹੈ, ਜਿਨ੍ਹਾਂ ਦਾ ਜਿਹੜਾ ਹਰ ਟਾਈਮ ਇਹ ਪੀੜਾ ਰਹਿੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਮਾਜ ਜਿਹੜਾ ਆ ਅੱਗੇ ਨੂੰ ਵਧੇ। ਅੱਜ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਨ ਲਈ ਨਵਾਂ ਸ਼ਹਿਰ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ the team ਪਹੁੰਚੀ ਹੈ। ਸੋ ਸ਼੍ਰੀ ਸ਼ਤੀਸ਼ ਕੁਮਾਰ ਜੀ ਦੇ ਨਾਲ ਗੱਲਬਾਤ ਹੋਈ ਕਿ Ambedkar ਊਰਜਾ ਭਵਨ, ਜਿੱਥੇ ਕਿ ਇਹ ਕਈ ਵਾਰ ਜਾ ਚੁੱਕੇ ਆ, ਇਹਨਾਂ ਨੂੰ ਦੇਖਿਆ ਵੀ ਹੈ, ਉਹਦੇ ਸਾਹਮਣੇ ਜਿਹੜੀ ਜਗ੍ਹਾ ਪਈ ਸੀ 1815 ਗਜ, ਉਹ ਖਰੀਦੀ ਗਈ ਹੈ, ਜਿਹਦਾ ਕਿ ਸਾਈ ਬਿਆਨਾ ਹਾਲੇ ਹੋਇਆ, ਰਜਿਸਟਰੀ ਬਾਕੀ ਰਹਿੰਦੀ ਹੈ। ਸੋ ਇਹਨਾਂ ਲਈ ਵੀ ਬੇਨਤੀ ਕਰਨ ਲਈ ਆਏ ਸੀ ਕਿ ਤੁਸੀਂ ਵੀ ਜੋ ਵੀ ਕਹਿੰਦੇ ਹੁੰਦੇ ਬੂੰਦ ਬੂੰਦ ਕਰਕੇ ਦਰਿਆ ਬਣ ਜਾਵੇ ਔਰ ਪਾਈ ਪਾਈ ਕਰਕੇ ਖਜ਼ਾਨਾ ਭਰ ਜਾਵੇ। ਸੋ ਇਸ ਕੰਮ ਲਈ ਬੇਨਤੀ ਕਰਨ ਲਈ ਆਏ ਆ। ਸੋ ਉਹਨਾਂ ਦੇ ਨਾਲ ਜਿਹੜੇ ਵੀ ਲੋਕ ਜੁੜੇ ਹੋਏ ਆ ਔਰ ਬਹੁਤ ਹੀ ਜਿਹੜੇ ਉਹਨਾਂ ਦੇ ਨਜ਼ਦੀਕ ਹੈ, ਉਹਨਾਂ ਤੋਂ ਵੀ ਸਹਿਯੋਗ ਮਿਲ ਸਕੇ ਅਤੇ ਲੋਕਾਂ ਦਾ ਸਹਿਯੋਗ ਦੇ ਨਾਲ ਹੀ ਜਿਹੜੀ ਕੋਈ ਚੀਜ਼ ਬਣਦੀ ਹੈ, ਫਿਰ ਉੱਥੇ ਕਿਸੇ ਦੀ ਮਾਲਕੀਅਤ ਨਹੀਂ ਰਹਿੰਦੀ, ਉਹ ਫਿਰ ਲੋਕਾਂ ਦੀ ਹੋ ਜਾਂਦੀ ਹੈ। ਸੋ ਇਸ ਕਰਕੇ ਸ਼੍ਰੀ ਸ਼ਤੀਸ਼ ਕੁਮਾਰ ਜੀ, ਜਿਹੜੇ ਕਿ ਮੈਨੂੰ ਬਹੁਤ ਦੇਰ ਤੋਂ ਜਾਣਦੇ, ਜਦੋਂ ਕਦੇ ਇੱਥੇ ਪ੍ਰੋਟੈਸਟ ਕੀਤਾ ਸੀਗਾ ਨਵਾਂ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਵੀ ਜਦੋਂ ਵੀ ਕਿਤੇ ਗਾਹੇ ਬਗਾਹੇ ਲੰਘੀਦਾ, ਗੱਲ ਕਰਕੇ ਲੰਘੀਦਾ ਔਰ ਘਰ ਵੀ ਜਾਣ ਦਾ ਕਈ ਵਾਰ ਮੌਕਾ ਮਿਲਿਆ। ਸੋ ਇਹਨਾਂ ਦੀ ਫੈਮਿਲੀ ਪੂਰੀ ਹੀ ਮਿਸ਼ਨਰੀ ਹੈ। ਸੋ ਇਸ ਕਰਕੇ ਬੇਨਤੀ ਕਰਨ ਲਈ ਜਦੋਂ ਆਏ ਆ, ਇਹਨਾਂ ਦੇ ਟੀਮ ਦੇ ਮੈਂਬਰ ਹੋਰ ਵੀ ਨਾਲ ਖੜ੍ਹੇ ਆ। ਸੋ ਸਾਰਿਆਂ ਨੂੰ ਮੇਰੀ ਇਹੋ ਹੀ ਬੇਨਤੀ ਹੈ ਕਿ ਆਪਾਂ Ambedkar ਊਰਜਾ ਭਵਨ ਜਿਹੜਾ ਬਣਾਇਆ ਪਟਿਆਲੇ ਦੇ ਵਿੱਚ, ਉਹਦੇ ਸਾਹਮਣੇ ਜਿਹੜੀ ਜਗ੍ਹਾ ਲਈ ਹੈ, ਉਹਦੇ ਲਈ ਜੋ ਵੀ ਕਿਸੇ ਤੋਂ ਇਹ ਸਰਦਾ ਆ, ਉਹਦੇ ਵਿੱਚ ਆਪਣਾ ਸਹਿਯੋਗ ਦੇਣ ਦੀ ਕੋਸ਼ਿਸ਼ ਕਰਨ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸ਼੍ਰੀ ਸ਼ਤੀਸ਼ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਵੱਲੋਂ ਚੰਦ ਸ਼ਬਦ ਜਿਹੜੇ ਆ ਉਹ ਜ਼ਰੂਰ ਕਹਿਣ, ਕਿਉਂਕਿ ਇਹ ਪਾਵਰ ਆਫ ਸੋਸ਼ਲ ਯੂਨਿਟੀ the team ਉਹਨਾਂ ਦੇ ਵਿਚਾਰ ਸੁਣਨ ਲਈ ਵੀ ਆਈ ਹੈ, ਤਾਂ ਕਿ ਇਹ ਵਿਚਾਰ ਜਿਹੜੇ ਆ POSU-NAMA ਦੇ ਦਰਸ਼ਕਾਂ ਤੱਕ ਔਰ ਦਰਸ਼ਕਾਂ ਤੋਂ ਅੱਗੇ ਦੁਨੀਆ ਤੱਕ ਪਹੁੰਚ ਸਕਣ।
ਇਹਨਾਂ ਸ਼ਬਦਾਂ ਦੇ ਨਾਲ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੀ ਜੱਸਲ ਤੇ ਉਹਨਾਂ ਦੀ ਪੂਰੀ ਟੀਮ, ਜੋ ਕਿ POSU-NAMA ਜਿਹੜਾ ਉਹ ਪਟਿਆਲੇ ਤੋਂ ਰਿਲੀਜ਼ ਕਰਦੇ ਆ, ਉਹ ਸਾਰੀ ਆਪਣੀ ਟੀਮ ਨੂੰ ਲੈ ਕੇ ਡਾਕਟਰ AMBADKar ਭਵਨ ਨਵਾਂ ਸ਼ਹਿਰ ਵਿਖੇ ਪਹੁੰਚੇ ਆ। ਇੱਥੇ ਪਹੁੰਚਣ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਉਹਨਾਂ ਨੇ ਜਿਹੜਾ ਪਟਿਆਲੇ ਦੇ ਵਿੱਚ ਬਰਨਾ ਵਿਖੇ ਡਾਕਟਰ AMBADKar ਊਰਜਾ ਭਵਨ ਜਿਹੜਾ ਬਣਾਇਆ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਊਰਜਾ ਮਿਲਦੀ ਆ, ਸ਼ਕਤੀ ਮਿਲਦੀ ਆ, ਤਾਕਤ ਮਿਲਦੀ ਆ, ਗਿਆਨ ਪੱਖੋਂ ਅਤੇ ਹੋਰ ਸਮਾਜ ਵਿੱਚ ਸੰਘਰਸ਼ ਪੱਖੋਂ ਜਿਹੜੀ ਊਰਜਾ ਆ ਉਹ ਉਤੇਜਿਤ ਕਰਨ ਦੇ ਲਈ ਇਹ ਹਮੇਸ਼ਾ ਤਿਆਰ ਰਹਿੰਦੇ ਆ। ਤੇ ਮੈਂ ਜਿਹੜੀ ਇਹਨੇ ਉੱਥੇ ਜਗ੍ਹਾ ਖਰੀਦਣੀ ਹੈ, ਮੈਂ ਆਪਣੇ ਪੂਰੇ ਸਮਾਜ ਨੂੰ ਬੇਨਤੀ ਕਰਦਾ, NRI ਭਰਾਵਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਸਮਾਜ ਦੇ ਸਾਡੇ ਪੜ੍ਹੇ ਲਿਖੇ ਅਗਾਂਹਵਧੂ ਲੋਕ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਬਰਨਾ ਵਿਖੇ ਜਿਹੜੀ ਜ਼ਮੀਨ ਖਰੀਦੀ ਜਾਣੀ ਹੈ, ਉਹਦੇ ਲਈ ਆਪਣਾ ਜੋ ਵੀ ਤਿਲ ਫੁੱਲ ਆ ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਅਕਾਊਂਟ ਦੇ ਵਿੱਚ ਜਿਹੜਾ ਜਮ੍ਹਾਂ ਕਰਵਾ ਦਿੱਤਾ ਜਾਵੇ। ਅਤੇ ਇੱਕ ਜ਼ਰੂਰੀ ਤਕੀਦ ਹੈ ਵੀ ਜਿੰਨਾ ਵੀ ਤੁਹਾਡਾ ਜੋ ਵੀ ਮਤਲਬ ਉੱਥੇ ਉਪਰਾਲਾ ਆਪਾਂ ਕਰਨਾ ਸਾਰਿਆਂ ਨੇ ਸਾਂਝਾ, ਤੇ AMBADKar ਭਵਨ ਵੱਲੋਂ ਵੀ AMBADKar ਭਵਨ ਚੈਰੀਟੇਬਲ ਰਿਲੀਜੀਅਸ ਟਰਸਟ ਦੇ ਮੈਂਬਰਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿੱਥੇ ਤੁਸੀਂ ਡਾਕਟਰ AMBADKar ਭਵਨ ਲਈ ਆਪਣਾ ਯੋਗਦਾਨ ਪਾ ਰਹੇ ਹੋ, ਉੱਥੇ ਪਟਿਆਲਾ ਵਿਖੇ ਊਰਜਾ ਭਵਨ ਦੇ ਲਈ ਆਪਣਾ ਪੂਰਾ ਯੋਗਦਾਨ ਪਾਓ। ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸੰਘਰਸ਼।